ਪੂਰਾ ਵਧੀਆ ਐ ਨਾ, ਓਕੇ ਟਰੈਕਟਰ ਹੈ। ਸਤਿ ਸ੍ਰੀ ਅਕਾਲ ਜੀ ਸਾਰੇ ਮਿੱਤਰਾਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਆਪਣੇ ਕੋਲ ਦੋ ਟਰੈਕਟਰ ਆਏ ਹੋਏ ਆ। ਇੱਕ ਆਪਣੇ ਕੋਲ ਸੋਨਾਲੀਕਾ ਸੱਠ ਹੈ, ਇੱਕ ਆਪਣੇ ਕੋਲ ਸੋਨਾਲੀਕਾ ਡੀ I ਪਚਵੰਜਾ ਹੈ।
ਇਹ ਤਾਂ ਪੰਪ ਵੀ ਖੋਲਦਾ ਬਾਈ।
ਸਭ ਤੋਂ ਪਹਿਲਾਂ ਮਿਲੋ ਬਾਲਾ ਜੀ ਨੂੰ। ਬਾਲਾ ਜੀ, ਕੀ ਹਾਲ ਹੈ ਜੀ? ਬਾਲਾ ਜੀ, ਕੀ ਹਾਲ ਹੈ ਜੀ?
ਵਧੀਆ ਬਾਈ, ਵਧੀਆ ਵਧੀਆ ਵਧੀਆ।
ਬਾਲਾ ਜੀ ਅੱਜ ਮੇਰੇ ਹਿਸਾਬ ਨਾਲ ਅੱਠ ਦਸ ਦਿਨ ਬਾਅਦ ਵੀਡੀਓ ਦੇ ਵਿੱਚ ਆ ਰਹੇ ਆ ਬਾਈ।
ਹਾਂਜੀ, ਧੰਨਵਾਦ ਸਾਰਿਆਂ ਦਾ।
ਹੈ ਜੋਤ ਵੀਰੇ? ਹਾਂ ਬਾਈ, ਮੁੰਡਾ ਹੁਣ ਥੋੜਾ ਬਿਜੀ ਰਹਿਣ ਲੱਗ ਗਿਆ, ਟਾਈਮ ਘੱਟ ਲੱਗਦਾ ਵੀਡੀਓ ਬਣਾਉਣ ਦਾ ਇਹਦਾ।
ਹੋਰ ਫਿਰ ਵਧੀਆ? ਹੂੰ, ਬਿਲਕੁਲ ਬਿਲਕੁਲ।
ਠੀਕ ਨਹੀਂ? ਹੁਣ ਵੀਰੇ ਮੈਂ ਆਪੇ ਬਣਾ ਲੈਣਾ, ਇਕੱਲਾ ਹੀ ਬਣਾ ਬੋਲ ਬੋਲ ਕੇ ਬਣਾ ਲਈਦੀ ਆ। ਠੀਕ ਆ ਹੈਂ, ਚੱਲ ਠੀਕ ਠੀਕ ਆ, ਠੀਕ ਆ।
ਬਸ ਮੈਂ ਵੀ ਇਕੱਲਾ ਹੀ ਹੁੰਦਾ। ਕੁਛ ਨਹੀਂ ਆ, ਥੋੜਾ ਸੀਜ਼ਨ ਵੀ ਆਫ ਹੈ ਨਾ। ਹਾਂ
ਜੋਤ ਵੀਰੇ, ਆਹ ਇਹਨਾਂ ਦਾ ਟਰੈਕਟਰ ਆਇਆ ਨਵਾਂ C R D I D I ਪਚਵੰਜਾ, ਤੇ ਇਹਦੇ ਬਾਰੇ ਆਪਾਂ ਨੇ ਥੋੜੀ ਬਹੁਤੀ ਜਾਣਕਾਰੀ ਦੇਣੀ ਆ ਆਪਣੇ ਦਰਸ਼ਕ ਵੀਰਾਂ ਨੂੰ।
ਹਾਂ, ਠੀਕ ਹੈ। ਜਾਣਕਾਰੀ ਦਈਏ।
ਆਹ ਟਰੈਕਟਰ ਬਾਈ ਆਪਣਾ ਦੂਜਾ ਏ,
ਵੀਰੇ ਪਹਿਲੀ ਗੱਲ ਤਾਂ ਇਹ ਡੀ I ਪੈਂਹਠ ਆ, ਇਹ ਪਚਵੰਜਾ ਨਹੀਂ
ਪੈਂਹਠ ਆ ਵੀਰੇ ਇਹ। ਅੱਛਾ, ਉਹ
ਪਾਵਰ ਕਿੰਨੀ ਇਹਦੀ? ਪਾਵਰ ਪਾਵਰ ਕਿੰਨੀ ਹੈ?
ਹੈ। ਪਾਵਰ ਪੈਂਹਠ।
ਪੈਂਹਠ ਐਚ ਪੀ ਇਹ।
ਬਸ
ਉਹ ਇੰਡੀਕੇਟਰ ਬੰਦ ਕਰ ਦੇ ਯਾਰ।
ਐਵੇਂ ਪਤਾ ਕਿੰਨੀ ਹੈ?
ਇੰਡੀਕੇਟਰ ਕਰਦੇ ਵੀਰੇ ਬੰਦ।
ਅੱਸੀ ਪਲੱਸ।
ਜਿਹੜਾ ਤਾਂ ਬਾਈ ਆਪਣਾ ਆਹ ਟਰੈਕਟਰ ਹੈ ਡੀ I ਸੱਠ,
ਇਹ ਆਪਣਾ ਅੱਸੀ ਪਲੱਸ ਹੈ ਜੀ।
ਇਹ ਆਪਣਾ ਸੇਲ ਹੈ ਜੀ, ਫੋਰ ਸੇਲ ਤੇ ਵੀ ਆ ਇਹ ਟਰੈਕਟਰ ਬਾਈ।
ਮੈਂ ਕਹਿੰਦਾ ਬਾਈ,
ਇਹ ਟਰੈਕਟਰ ਵੀ ਸੇਲ ਆ ਬਾਈ ਕਿ ਡੈਮੋ ਵਾਲਾ ਹੈ?
ਨਹੀਂ, ਇਹ ਡੈਮੋ ਵਾਲਾ ਯਾਰ,
ਅੱਛਾ, ਇਹ ਟਰੈਕਟਰ ਡੈਮੋ ਵਾਸਤੇ ਆਇਆ ਤੁਹਾਡੇ ਕੋਲ।
ਇਹ ਸੀ ਆਰ ਡੀ ਚ ਆ।
ਮੈਂ ਲੈ ਜਾਵਾਂ ਕੱਲ ਨੂੰ ਖੇਤ ਬਾਉਣੇ ਯਾਰ,
ਲੈ ਜਾ ਯਾਰ,
ਕਿਆ ਹਿਸਾਬ ਕਿਤਾਬ ਹੈ ਵੀਰੇ ਡੈਮੋ ਦਾ ਇਹਦਾ?
ਡੈਮੋ ਬਸ ਤੇਲ ਪਵਾਓ ਆਪਣਾ।
ਚਲਾਈ ਜਾਓ।
ਅੱਛਾ, ਤੇਲ ਪਾਓ ਤੁਸੀਂ ਲੈ ਕੇ ਜਾ ਸਕਦੇ ਆ।
ਹਾਂ,
ਠੀਕ ਆ, ਠੀਕ ਹੈ। ਜੇ ਮੰਨ ਕੇ ਚੱਲੋ ਮੈਂ ਲੈ ਕੇ ਜਾਣਾ ਹੋਵੇ ਇਹਨੂੰ ਆਪਣੇ
ਲੈ ਜਾ ਬਾਈ, ਫਿਰ
ਮੈਂ
ਪਿੰਡ ਡੈਮੋ ਦੇਣੇ
ਟਰੈਕਟਰ ਲੈਣਾ ਵੀ ਪੈਣਾ ਨਵਾਂ।
ਕਹਿੰਦਾ ਜੱਗੂ,
ਨਾ, ਇਹ ਥੋੜੀ ਜ਼ਰੂਰੀ।
ਮੈਂ ਜੱਗੂ ਮੇਰੀ ਗੱਲ ਸੁਣ, ਛੁੱਟੀਆਂ ਸੀਆਂ ਲਾ ਲੈਂਦੇ ਆਪਾਂ, ਤੇਲ ਹੀ ਪਾਣਾ ਕੱਲਾ।
ਹਾਂ ਵੀਰੇ, ਐਂ ਕਰ, ਸਾਨੂੰ ਇਹਦਾ ਡੈਮੋ ਦਿਓ ਤੁਸੀਂ ਵੀਹ ਕੁ ਦਿਨ ਵਾਸਤੇ,
ਹਾਂ,
ਲੈ ਜਾਓ, ਲੈ ਜਾਓ,
ਤੂੜੀ ਵਾਲੇ ਸੀਜ਼ਨ ਤੇ ਲਾ ਕੇ ਦੇਖਦੇ ਇਹਨੂੰ, ਫੇਰ ਦੱਸੂਗਾ ਵੀ ਟਰੈਕਟਰ ਪਾਸ ਹੈ ਕਿ ਫੇਲ ਹੈ।
ਲੈ ਚੈੱਕ ਕਰਕੇ ਹਨਾ, ਨਾਲੇ ਆਪਣਾ ਲੋਟ ਆ ਜਾਣਾ।
ਕੋਈ ਗੱਲ ਨਹੀਂ, ਲੈ ਜਾਓ।
ਠੀਕ ਹੈ ਵੀਰੇ, ਚੱਲ ਜੋਤ
ਠੀਕ ਆ।
ਬਸ ਇਹਨੂੰ ਖੜਾ ਕੇ ਲੈ ਜਾਣਾ ਮੈਂ।
ਦੱਸ ਦੇ ਇਹਨਾਂ ਨੂੰ, ਬਸ ਸੀਜ਼ਨ ਸੀਜ਼ਨ ਬੁੱਕ ਕਰਾ ਦੇ।
ਅੱਧਾ ਘੰਟਾ ਲਈ ਕਾਲ ਦੇ ਦੀ ਕਿ ਅਸੀਂ ਦੇ ਗਏ ਬੰਦੇ, ਟਾਈਮ ਉਹ ਚੱਲ ਰਿਹਾ ਹੁਣ, ਰੀਪਰ ਖੜਾ ਏ।
ਰੀਪਰ ਖੜਾ ਹੀ ਆਪਣੇ ਕੋਲ। ਉਹ ਮੇਰੇ ਹਿਸਾਬ ਨਾਲ ਇਹਦੇ ਨਾਲ ਰੋਟਾਵੇਟਰ ਵੀ ਤਾਂ ਆਇਆ ਵਾ
ਦਸ ਫੁੱਟ ਆਇਆ ਵਾ,
ਬਸ ਠੀਕ ਆ, ਨਾਲ ਅਸੀਂ ਆਪਣੇ ਖੇਤ ਬਾਹਰ ਨੇ।
ਦਸ ਫੁੱਟਾ।
ਉਹ ਗਿੱਲ ਵੱਲੇ ਖੋਲਿਆ ਵਾ।
ਅੱਛਾ, ਦਸ ਫੁੱਟਾ ਰੋਟਾਵੇਟਰ ਤੁਸੀਂ ਇਹਦੇ ਨਾਲ ਦਓਗੇ, ਮਤਲਬ ਕਿ ਚਲਾ ਕੇ ਦਿਖਾਉਂਗੇ।
ਹਾਂ ਹਾਂ,
ਠੀਕ ਆ। ਬਾਕੀ ਬਾਈ ਹੁਣ ਤੁਹਾਨੂੰ ਸਭ ਨੂੰ ਜਿਵੇਂ ਕਿ ਪਤਾ ਹੀ ਆ ਵੀ ਜਿੰਨੇ ਵੀ ਨਵੇਂ ਟਰੈਕਟਰ ਆ ਇਹ ਹੁਣ ਸੱਠ ਐਚ ਪੀ ਤੋਂ ਪੰਜਾਹ ਤੋਂ ਉੱਪਰ, ਉਹ
ਇਹ 'ਚ ਬਾਈ ਤਿੰਨ ਮੋੜ ਆ ਜੀ।
ਚਾਬੀ ਦੀ ਚਾਬੀ
ਸਾਰੇ ਸੀ ਆਰ ਡੀ I ਆ ਰਹੇ ਆ। ਤੇ ਇਹ ਵੀ ਜਾਣੀ ਕਿ ਸ਼ੋਅ ਬਾਈ ਥੋੜ੍ਹੀ ਆਪਣੇ ਏਰੀਏ ਵਿੱਚ ਥੋੜ੍ਹਾ ਜਿਹਾ ਆਹ ਸ਼ੋਅ ਨੂੰ ਲੋਕ ਥੋੜ੍ਹੀ ਘੱਟ ਪਸੰਦ ਕਰਦੇ ਆ। ਠੀਕ ਹੈ ਜੀ।
ਕਿੱਥੇ ਬੋਰਡ ਕਿੱਥੇ ਆ? ਹਾਂ,
ਤੇ ਬਾਕੀ ਹੁਣ ਤੁਹਾਨੂੰ ਜੋਤ ਸਟਾਰਟ ਕਰਕੇ ਦਿਖਾਊਗਾ।
ਨਾਰਮਲ ਹੀ।
ਜੋਤ ਮਾਰਦਾ ਵੀਰੇ ਸੈਲਫ ਇਹਨੂੰ ਮਾੜੀ ਜੀ। ਲੋ ਜੀ, ਦੇਖੋ ਬਾਈ ਟਰੈਕਟਰ ਦੀ ਸਟਾਰਟਿੰਗ। ਬਾਕੀ ਤੁਹਾਨੂੰ ਜਿਵੇਂ ਕਿ ਸਭ ਨੂੰ ਪਤਾ ਹੀ ਆ ਬਾਈ, ਇਹਨਾਂ ਦੀ ਜਿਹੜੀ ਸਟਾਰਟਿੰਗ ਹੈ, ਆਵਾਜ਼ ਜਿਵੇਂ ਗੱਡੀਆਂ ਟਰੱਕਾਂ ਦੀ ਆਵਾਜ਼ ਨਹੀਂ ਹੁੰਦੀ ਹਨਾ ਬਾਈ, ਉਦਾਂ ਦੀ ਆਵਾਜ਼ ਹੈ।
ਪਹਿਲਾਂ ਪਹਿਲਾਂ ਐਂ ਲੱਗਦਾ ਤੇਲ ਤੇਲ ਹੀ ਨਹੀਂ ਹੈਗਾ।
ਹਾਂ, ਜੋਤ ਵੀਰੇ, ਉੱਪਰ ਤੇ ਕਿਆ ਫੰਕਸ਼ਨ ਆ, ਦਿਖਾਈ ਤਾਂ ਮਾੜਾ ਜਿਹਾ।
ਬਾਈ ਤਿੰਨ ਮੋਡ ਇਹਦੇ, ਪਾਵਰ, ਇੱਕੋ, ਨਾਰਮਲ।
ਆਹ ਦੇਖੋ ਬਾਈ ਮੀਟਰ ਇਹਦਾ।
ਹਾਂ, ਮੋੜ ਵਾਲਾ ਬਟਨ।
ਅੱਛਾ, ਆਹ ਮੋਡ ਹੈ ਇੱਧਰ, ਪਾਵਰ, ਇਕੋ, ਨਾਰਮਲ ਹੈ। ਆ ਗਿਆ ਤਾਂ ਬਟਨ ਆ ਬਾਈ।
ਬਟਨ ਕਾਹਦਾ ਏ?
ਆਹ ਸ਼ਟਲ ਗੇਅਰ ਆ ਗਿਆ ਬਾਈ ਸਾਈਡ ਤੇ ਨੂੰ।
ਹਾਂ ਬਾਈ।
ਇਹ ਲਾਈਟਾਂ ਦਾ ਐਲ ਈ ਡੀ।
ਅੱਛਾ ਅੱਛਾ।
ਅੱਛਾ, ਇੱਕ ਉਹ ਜੋ ਦਾ ਦੇ ਮੀਟਰ, ਆਹ ਥੱਲੇ ਤੇਲ ਵਾਲਾ ਕਰਤਾ, ਨਾਲੇ ਦੂਜਾ ਕਰਤਾ ਹਨਾ।
ਆਹ ਤੇ ਵਾਲੀਆਂ
ਹਾਂ,
ਲੈ ਬਾਈ ਜੋਤ ਬਾਈ ਲਾਊਗਾ ਇਹਦੀ ਟਰਾਈ। ਜੋਤ ਮਾੜਾ ਦੇਖ ਤਾਂ ਚਲਾ ਕੇ ਓਏ।
ਬਾਈ, ਇਹ ਤੁਹਾਡੀ ਲੱਗੀ ਲਗਾਈ ਆਉਂਦੀ ਆ, ਨਾਲੇ ਆਉਂਦੀ ਪੈਂਹਠ ਤੇ
ਹੁੱਡ ਦੀ ਨਾਲੇ ਆ ਬਾਈ। ਅੱਛਾ, ਹੁੱਡ ਦੇ ਪੈਸੇ ਤਾਂ ਬਾਈ ਕੰਪਨੀ ਨੇ ਪਹਿਲਾਂ ਹੀ ਵਿੱਚ ਲਾਏ ਹੋਏ ਨੇ ਵੈਸੇ ਹਨਾ।
ਪਹਿਲਾਂ ਹੀ ਲਾ ਦਿੰਦੇ ਆ।
ਠੀਕ ਆ, ਉਹ ਗਿਆ ਬਾਈ ਟਰਾਈ ਮਾਰਨ ਬਾਈ, ਹੁਣ ਪੂਰੀ ਤਸੱਲੀ ਕਰਕੇ ਆਊਗਾ ਬਾਈ ਦੀ ਇਹ। ਆ ਜਾ ਆ ਜਾ ਆ ਜਾ। ਹੌਲੀ ਵੀਰੇ ਦਾ ਮਾੜਾ ਬੌਂਟ ਵੀ ਖੋਲ ਵੀਰੇ, ਦਿਖਾਈਏ ਚੱਕ ਕੇ ਸ਼ੋ। ਜੋਤ ਕਰ ਲੈ ਵੀਰੇ ਬੰਦ, ਚਾਬੀ ਨਾਲੇ ਬੰਦ ਹੁੰਦਾ ਸਿੱਧਾ ਹੀ। ਆ ਦੇਖੋ ਬਾਈ, ਜਿਵੇਂ ਆਪਣੇ ਗੱਡੀਆਂ ਕਾਰਾਂ ਬੰਦ ਹੁੰਦੀਆਂ ਉਦਾਂ ਹੀ ਬੰਦ ਹੋ ਜਾਂਦਾ ਇਹ। ਜੋਤ ਵੀਰੇ ਆ ਜਾ ਮਾੜਾ ਜਿਹਾ।
ਆਪਣੇ ਵਾਲਾ ਘੈਂਟ ਆ ਉਹ ਦੂਆ।
ਕਿਹੜਾ ਦੂਆ?
ਦੂਆ ਵੀ ਸੋਨਾਲੀਕਾ ਹੀ ਆ ਯਾਰ।
ਉਹ ਮੈਂ ਸੀਟੀ ਸੁਣਦੀ, ਉਹ ਸੀਟੀ ਆ ਨਾ, ਸੀਟੀ ਸੁਣਦੀ, ਮੈਂ ਸੀਟੀ ਨਹੀਂ ਸੁਣਦੀ ਹੈਗੀ।
ਹਾਂ, ਉਹਦਾ ਇੰਜਨ ਟਰਬੋ ਬਾਈ ਦਾ, ਸਿੰਪਲ ਆ, ਸਿੰਪਲ ਇੰਜਣ ਆ।
ਨਾ ਨਾ ਕਿੱਥੇ
ਤੂੰ ਕਹੀਗਾ ਟਰਬੋ ਇੰਜਣ ਆ ਬਾਈ, ਤਾਂ ਕਿਹਾ ਨਹੀਂ ਬਾਈ, ਇਹਨੇ ਕਿਹਾ ਨਹੀਂ, ਕਿਹਾ ਇਹਨੇ, ਮੁੱਕਰ ਰਿਹਾ ਹੁਣ ਇਹ।
ਮੈਂ ਕਦ ਕਿਹਾ ਯਾਰ? ਨਹੀਂ,
ਟਰਬੋ ਲਾਉਣੀ ਚਾਹੀਦੀ ਵੈਸੇ।
ਬੜੇ ਟਰੈਕਟਰ ਨੂੰ ਤਾਂ ਚਾਹੀਦੀ ਆ ਟਰਬੋ।
ਹਾਂ,
ਦੇਖ ਲਓ ਬਾਈ, ਆਹ ਆਹ ਦੇਖ ਲਓ, ਆ ਇਦਾਂ ਦਾ ਇਦਾਂ ਦਾ ਪੰਪ ਲਾਤਾ ਇਹਦਾ। ਉਹਦਾ ਪੰਪ ਦੇਖ ਲਿਆ ਇਹਦਾ ਕਿੰਨਾ ਕੁ ਬਣਾਤਾ ਬਾਈ, ਛੋਟਾ ਜਿਹਾ ਹਨਾ, ਇਲੈਕਟ੍ਰੋਨਿਕ ਹਨਾ।
ਬਿਜਲੀ ਵਾਲਾ ਇਹ।
ਦੇਖ ਲਓ ਬਾਕੀ ਹਰੇਕ ਚੀਜ਼ ਬਾਈ। ਆਹ ਡੀਜ਼ਲ ਫਿਲਟਰ ਹੈ ਇਹਦਾ, ਡੀਜ਼ਲ ਹੈ ਕਿ ਆਇਲ ਫਿਲਟਰ ਹੈ? ਡੀਜ਼ਲ ਹੈ ਬਾਈ।
ਡੀਜ਼ਲ ਬਾਈ।
ਆਹ ਇੱਕ ਡੀਜ਼ਲ ਫਿਲਟਰ ਨੂੰ ਪਹਿਲਾਂ ਸਪੇਅਰ ਲਾਇਆ ਵਾ ਹਨਾ, ਮੇਨ ਮੇਨ ਆਏ ਹੈ ਨਾ ਇਲੈਕਟ੍ਰੋਨਿਕ।
ਮੈਂ ਮੇਨ ਦਾ ਤਾਂ ਇਹ ਉਹ ਕੱਚਾ ਕੰਮ ਹੈ।
ਠੀਕ ਆ ਠੀਕ ਆ। ਉਹਦੇ ਬਾਅਦ ਚ ਬਾਈ ਆਹ ਆ ਗਈ ਇਹਦੀ ਕਾਮਨ, ਆਹ ਬਾਈ ਕਾਮਨ ਰੇਲ,
ਹਾਂ,
ਆਹ ਕਾਮਨ ਰੇਲ ਆ ਗਈ ਬਾਈ ਇਹਦੀ। ਠੀਕ ਹੈ।
ਬਸ ਐਵੇਂ ਆ।
ਹਾਂ, ਇਹ ਜਾਣੀ ਕਿ ਜਿਹੜੇ ਅੰਦਰ ਲੱਗੇ ਹੋਏ ਇੰਜੈਕਟਰ ਉਹਨਾਂ ਨੂੰ ਡੀਜ਼ਲ ਸਪਲਾਈ ਕਰਦੀ ਆ। ਬਾਕੀ ਸੈਂਸਰ ਬਾਈ, ਸੈਂਸਰ ਹਰੇਕ ਚੀਜ਼ ਤੇ ਠੋਕਿਆ ਹੋਇਆ, ਏਅਰ ਫਿਲਟਰ ਤੇ ਠੋਕਿਆ ਹੋਇਆ। ਦੇਖੋ ਆਹ ਕਲੱਚ ਪਲੇਟ ਨੂੰ ਸੈਂਸਰ ਠੋਕਿਆ ਹੋਇਆ। ਠੀਕ ਹੈ ਜੀ। ਹੈਂਡ ਬ੍ਰੇਕ ਨੂੰ, ਬ੍ਰੇਕਾਂ ਨੂੰ, ਜਿੱਥੇ ਵੀ ਲੋੜ ਹੈਗੀ ਆ, ਯਾਨੀ ਕਿ ਹਰੇਕ ਜਗ੍ਹਾ ਨੂੰ ਤਾਰ ਪਾਈ ਹੋਈ ਆ ਬਾਈ।
ਬਈ ਸੈਂਸਰ ਵਾਲੇ ਹੈਗੇ ਕਾਮਯਾਬ ਕਿ ਨਹੀਂ?
ਬਾਈ ਇਹਦਾ ਹੁਣ ਚੱਲੇ ਤੇ ਪਤਾ ਲੱਗੂਗਾ। ਜੋਤ ਵੀਰੇ ਰੁਕੀ ਇੱਕ ਮਿੰਟ, ਇੱਧਰੋਂ ਵੀ ਦਿਖਾ ਦਈਏ। ਲੋ ਜੀ,
ਸੈਂਸਰ ਸੈਂਸਰ।
ਕਰਿਆ ਵਾ ਬਾਈ।
ਸੈਂਸਰੋ ਸੈਂਸਰੀ ਹੋਇਆ ਵਾ ਕੰਮ। ਇੱਧਰ ਨੂੰ ਵੀ ਆ ਦੇਖੋ ਬਾਈ, ਆ ਵੀ ਸੈਂਸਰ ਲਾਇਆ ਹੋਇਆ।
ਹੈਂ,
ਤੇ ਜਿਹੜੇ ਇਹਦੇ ਇੰਜੈਕਟਰ ਆ ਬਾਈ, ਦੇਖੋ ਆ ਦੇਖੋ, ਤੁਸੀਂ ਦੇਖ ਸਕਦੇ ਜਿਵੇਂ ਗੱਡੀਆਂ ਕਾਰਾਂ ਦੇ ਇੰਜੈਕਟਰ ਹੁੰਦੇ ਨਾ ਕਾਰਾਂ ਦੇ, ਉਦਾਂ ਹੀ ਇੰਜੈਕਟਰ ਆ ਬਾਈ ਇਹਦੇ ਕਾਰਾਂ ਵਾਂਗਣਾ।
ਨਹੀਂ ਜੀ, ਮੈਂ ਮੰਗਵਾ ਦਿੰਦਾ। ਚੱਲ
ਬਿਜਲੀ ਵਾਲੇ ਆ,
ਜੋ ਤੇ ਇਹਦਾ ਫਿਰ ਜਿੱਦਾਂ ਇਹ ਇੰਜੈਕਟਰਾਂ ਦਾ ਇਹਨਾਂ ਦਾ ਡੀਜ਼ਲ ਖਰਚਾ ਘੱਟ ਆ ਕਿ ਵੱਧ ਇਹਨਾਂ ਦਾ?
ਵੀ ਆਪੇ। ਠੀਕ ਆ ਜੀ,
ਕਿਆ ਕੋਈ ਆਈ ਰਿਪੋਰਟ ਆਪਾਂ ਨੂੰ ਇਹਦੇ ਬਾਰੇ?
ਠੀਕ ਆ ਜੀ।
ਠੀਕ ਠੀਕ ਦਾ ਹੀ ਆ।
ਠੀਕ ਹੈ,
ਮੈंने ਕਿਹੜਾ ਲੀਟਰ ਤੇਲ ਖਾਣਾ ਜਾਣਾ
ਆਹੋ ਤਾਂ ਹੈ। ਬਾਕੀ ਸੋਨਾਲੀਕਾ ਇਹਨੂੰ ਵੱਧ ਪਤਾ ਹੋਊਗਾ ਬਾਈ। ਤੇਲ ਖਰਚਾ ਕਿੰਨਾ ਕੁ ਵੀਰੇ ਇਹਦਾ?
ਤੇਲ ਵੀਰੇ ਇਹਦਾ ਛੇ ਸਵਾ ਛੇ ਲੀਟਰ ਖਾਂਦਾ ਇਹ ਘੰਟੇ ਦਾ ਲੋਡ ਤੇ।
ਛੇ ਸਵਾ ਛੇ ਲੀਟਰ ਘੰਟੇ ਲੋਡ ਤੇ। ਅੱਛਾ ਠੀਕ ਆ।
ਤੇਲ ਤਾਂ ਖਾਓ ਬਾਈ, ਟਰੈਕਟਰ ਵੀ ਬੜਾ ਏ।
ਇੰਨਾ ਤਾਂ ਖਾਣਾ ਹੀ ਚਾਹੀਦਾ।
ਆਹੋ ਟਰੈਕਟਰ ਟਰੈਕਟਰ ਵੀ ਪੈਂਹਠ ਪਾਵਰ ਦਾ,
ਯਾਨੀ ਕਿ ਮੈਂ ਇੱਕ ਬਾਈ ਤੇ ਸੁਣੀ ਦੀ, ਕਹਿੰਦਾ ਇੱਕ ਲੀਟਰ ਦਸ ਹਾਰਸ ਪਾਵਰ ਟਰੈਕਟਰ ਖਾਣਾ ਉਹ ਪਾਵਰ ਦੇ ਹੁੰਦਾ।
ਇੱਕ ਲੀਟਰ,
ਹਾਂ,
ਮਤਲਬ ਕਿ ਜੇ ਇਹ ਪੈਂਹਠ ਦਾ ਤਾਂ ਸਾਢੇ ਛੇ ਲੀਟਰ ਖਾਊਗਾ। ਉਹ ਤੋਂ ਬਾਅਦ ਆ ਗਿਆ ਬਾਈ ਆਹ, ਠੀਕ ਹੈ ਜੀ।
ਇਹ ਆ ਬਾਈ
ਇਹ ਆਪਣਾ ਨਾਰਮਲ ਆ ਜਿਹੜਾ ਬਿਨਾਂ ਉਹ ਤੋਂ ਆਉਂਦਾ ਸੀ ਸੀ ਆਰ ਡੀ ਆਈ ਤੋਂ।
ਕਿੰਨੇ ਸੋਹਣੇ ਟਾਇਰ ਪਾਏ ਹੋਏ ਉਹਨਾਂ ਨੇ ਬਾਈ।
ਪਬਲਿਕ ਵੀਰੇ ਆ ਜਾ, ਇਹਦਾ ਵੀ ਦੇ ਰਿਵਿਊ ਹੁਣ।
ਆ ਦੇਖੀ
ਠੀਕ ਆ।
ਤੁਹਾਡੇ ਕੋਲ ਆ ਬਾਈ ਇਹ, ਤੁਸੀਂ ਦਓ।
ਹਾਂ ਸਾਡੇ ਕੋਲ ਕਾਹਦੇ ਟਰੈਕਟਰ ਤਾਂ ਟਰੈਕਟਰ ਤੁਹਾਡੀ ਕੰਪਨੀ ਦਾ ਇਹ, ਠੀਕ ਆ।
ਕਿੰਨੇ ਸੋਹਣੇ ਟਾਇਰ ਪਾਏ ਬਾਈ, ਦੇਖ ਬੰਪਰ ਬੰਪਰ ਲੱਗਿਆ ਬਾਈ।
ਤਾਰੀਫਾਂ ਵੀ ਤਾਂ ਤੁਸੀਂ ਓ ਕਰਦੇ ਆ ਬਾਈ,
ਹਾਂ
ਦੇਖ ਬਾਈ ਰੇਡੀਅਲ ਟਾਇਰ ਬਾਈ,
ਤਾਰੀਫਾਂ ਵੀ ਤੁਸੀਂ ਕਰਦੇ ਆ।
ਹਾਂ
ਟਰਬੋ ਲੱਗੀ ਵੱਡਾ ਬੰਪਰ ਝੋਟੇ ਵਰਗਾ।
ਹਾਂ ਟਰਬੋ ਲੱਗੀ ਬਾਈ ਇਹਨੂੰ, ਠੀਕ ਹੈ ਜੀ, ਕੰਪਨੀ ਫਿਟ ਟਰਬੋ।
ਠੀਕ ਹੈ, ਪਲੇਟਫਾਰਮ ਵੀ ਦੇਈ ਵੀ ਹੈ। ਦੇਖੋ ਜੀ ਦੇਖੋ,
ਹਾਂ ਆ ਬਾਈ ਸਪੋਰਟ ਬਾਅਦ ਚ ਲੱਗੀ ਹੋਈ ਹੈ ਜੀ। ਜਦੋਂ ਬੰਪਰ ਵੀ ਬਹੁਤ ਹੈਵੀ ਲੱਗਿਆ ਵਾ ਇਹਨੂੰ।
ਇਹ ਸਪੋਰਟ ਨੱਬੇ ਟਰੈਕਟਰ ਨੂੰ ਆਉਂਦੀ ਆ
ਦੇਖ ਲੈ ਬਾਈ ਨੇ,
ਹੂੰ ਆ
ਬਾਈ ਨੇ
ਇਹ ਨੱਬੇ ਦਾ ਹੀ ਹੋ
ਦੇਖੋ
ਸੱਠ ਸੱਠ ਨੂੰ ਲਵਾਈ।
ਗਿਆ ਹੁਣ ਇਹ ਵੀ ਨਾ, ਇਹ ਵੀ ਨੱਬੇ ਦਾ ਹੋ ਗਿਆ ਹੁਣ।
ਬੰਪਰ ਬਹੁਤ ਹੈਵੀ ਲੱਗਿਆ ਵਾ। ਇਹ ਟਰੈਕਟਰ ਆਪਣੇ ਕੋਲ ਬਾਈ ਸੇਲ ਵਾਸਤੇ ਹੈ, ਖਰੜ ਦਾ ਨੰਬਰ ਹੈ। ਕੰਡੀਸ਼ਨ ਫੁੱਲ ਓਕੇ ਟਰੈਕਟਰ ਦੀ, ਠੀਕ ਹੈ ਜੀ। ਗਿਆਰਾਂ ਸੌ ਘੰਟੇ ਦੇ ਕਰੀਬ ਟਰੈਕਟਰ ਚੱਲਿਆ ਹੋਇਆ। ਜਦੋਂ ਵੀਰੇ ਇਹਦੀ ਮਾੜੀ ਸ਼ੋਅ ਚੱਕ ਕੇ ਦਿਖਾਈਏ ਟਰਬੋ ਕਿਵੇਂ ਲਾਈ ਵੀ ਇਹਦੀ।
ਉਹ ਚਾਬੀ ਦੇ ਪਤਾ
ਲੋ ਜੀ, ਇਹਦਾ ਆਪਾਂ ਤੁਹਾਨੂੰ ਸਾਰਾ ਕੁਝ ਦੱਸੂਗੇ ਜੀ ਕਿੰਨਾ ਰੇਟ ਆ ਇਹਦੀ। ਆਪਾਂ ਥੋੜੇ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਟਰੈਕਟਰ ਦੀ। ਲੋ ਜੀ ਬਾਈ,
ਹਾਂ ਹੁੰਦਾ ਇੰਜਣ ਬਾਬਲਾ ਜੀ, this is called engine. ਆਉਂਦੀ ਟਰਬੋ ਸੇ ਸੀਟੀਆਂ ਮਾਰਨੇ ਵਾਲੇ।
This is called turbo engine.
ਬਾਈ ਬਾਈਰਾਂ ਨੇ ਪੂਰਾ ਵਧੀਆ ਕੰਮ ਕਰਾਇਆ ਵਾ, ਟਰਬੋ ਫਿਟਿੰਗ ਕਰਾਈ ਵੀ ਇਹ ਤੇ। ਬਾਈ ਮੈਂ ਕਹਿੰਦਾ ਜੋ ਜ਼ੋਰ ਤਾਂ ਇਹ ਵੀ ਐ ਚੰਗਾ ਮਾਰਦਾ ਹੋਊਗਾ ਸੱਤਰ ਪਝੱਤਰ ਜਿੰਨਾ, ਹਨਾ ਹਨਾ।
ਵਾਧੂ ਵਾਧੂ, ਇਹਦਾ ਤੇਲ ਵੀ ਨਹੀਂ ਪੀਂਦਾ ਇਹ ਤਾਂ ਪਿਆ ਲਿਖੇ
ਅੱਛਾ ਠੀਕ ਆ ਠੀਕ ਆ। ਤੇਲ ਦਾ ਬਾਈ ਫਿਰ ਖੇਤ 'ਚ ਜਾ ਕੇ ਪਤਾ ਲੱਗਦਾ ਕਿੰਨਾ ਕੁ ਤੇਲ ਪੀਂਦਾ ਇਹ। ਟਾਇਰ ਬਾਈ ਪਿਛਲੇ ਬੀ ਕੇ ਟੀ ਕਮਾਂਡਰ ਦੇ ਬਿਲਕੁਲ ਹੀ ਨਵੇਂ ਪਏ ਵੇ ਨੇ ਜੀ, ਠੀਕ ਹੈ ਜੀ।
ਹੁਣ ਡੀਸੀ ਲੱਗਿਆ ਮੇਰੇ ਪਾ, ਆਪਣੀ ਮਰਜ਼ੀ ਨਾਲ ਕਰਕੇ ਦੇਣਾ।
ਲੋ ਬਾਈ, ਬਾਈ ਤੁਹਾਨੂੰ ਕਰਕੇ ਦਿਖਾਊਗਾ ਟਰੈਕਟਰ ਸਟਾਰਟ। ਲਓ ਜੀ, ਆਵਾਜ਼ ਕਰੋ ਚੈੱਕ। ਆ ਦੇਖੋ ਆਵਾਜ਼ ਬਾਈ, ਟਰਬੋ ਦੀ ਆਵਾਜ਼ ਦਾ ਸਭ ਪਤਾ ਲੱਗ ਵੀ ਟਰਬੋ ਲੱਗੀ ਹੋਈ ਆ। ਮਾਰੀ ਮਾਰੀ ਰੇਸ ਵੀਰੇ। ਆਹ ਦੇਖੋ ਬਾਈ, ਇੰਜਣ ਬਾਈ ਪੂਰਾ ਕਾਇਮ ਹੈ, ਟਣਾ ਟਣਾ ਨਾ। ਵੀਰੇ ਕਿੰਨਾ ਕੁ ਚੱਲਿਆ ਵਾ ਇਹ?
ਇੱਕ ਹਜ਼ਾਰ ਇੱਕ ਸੌ ਦਸ ਘੰਟੇ।
ਇੱਕ ਹਜ਼ਾਰ ਇੱਕ ਸੌ ਜਾਣੀ ਕਿ ਗਿਆਰਾਂ ਸੌ ਦਸ ਘੰਟੇ ਚੱਲਿਆ ਵਾ। ਗਿਆਰਾਂ ਸੌ ਦਸ ਘੰਟਾ ਬਾਈ ਟਰੈਕਟਰ ਚੱਲਿਆ ਵਾ ਇਹ, ਠੀਕ ਹੈ ਜੀ। ਬਾਕੀ ਜਿਹਨੇ ਵੀ ਮੇਰੇ ਵੀਰ ਨੇ ਕਿਸੇ ਨੇ ਟਰੈਕਟਰ ਦੇਖਣਾ ਹੋਇਆ ਤਾਂ ਆਪਣੇ ਕੋਲ ਰੋਪੜ ਖੜਾ ਹੈ ਜੀ, ਤਾਂ ਰੋਪੜ ਆ ਕੇ ਟਰੈਕਟਰ ਦੇਖ ਸਕਦਾ ਜੀ।
ਤੇ ਬਾਕੀ ਬਾਈ ਜੇ ਕਈ ਵੀਰ ਕਹਿ ਦਿੰਦੇ ਵੀ ਟਾਇਰ ਦੁਬਾਰਾ ਚੇਂਜ ਹੋਏ ਵੇ ਨੇ, ਤਾਂ ਟਾਇਰ ਬਾਈ ਇਹਦੇ ਨਾ ਵੀਰਾਂ ਨੇ ਪਹਿਲਾਂ ਇਹਨੂੰ ਟਾਇਰ ਪਵਾਤੇ ਸੀ ਰੇਡੀਅਲ, ਮੁਰਲੇ ਵੀ ਪਿਛਲੇ ਵੀ, ਜਦੋਂ ਟਰੈਕਟਰ ਨਵਾਂ ਲਿਆ ਸੀ। ਫੇਰ ਉਹਨਾਂ ਨੇ ਬਾਅਦ ਵਿੱਚ ਪਿਛਲੇ ਟਾਇਰ ਉਹਨੂੰ ਵਧੀਆ ਲੱਗੇ, ਉਹਨਾਂ ਨੇ ਫੇਰ ਦੂਏ ਰੇਡੀਅਲ ਟਾਇਰ ਕਢਾ ਕੇ ਦੁਬਾਰਾ ਬੀ ਕੇ ਟੀ ਦੇ ਟਾਇਰ ਪਹਿਲਾਂ ਰੇਡੀਅਲ ਤੇ, ਫਿਰ ਦੁਬਾਰਾ ਬੀ ਕੇ ਟੀ ਟਾਇਰ ਕਢਾ ਕੇ ਉਹਨਾਂ ਨੇ ਨਵੇਂ ਟਾਇਰ ਦੂਜੇ ਬੀ ਕੇ ਟੀ ਦੇ ਪਵਾਤੇ ਸੀਗੇ ਬਾਈ ਇਹਨੂੰ। ਠੀਕ ਹੈ ਜੀ। ਬਾਕੀ ਟਰੈਕਟਰ ਦੀ ਫੁੱਲ ਗਾਰੰਟੀ ਹੈ ਬਾਈ। ਤੇ ਬਾਕੀ ਤੁਸੀਂ ਆਪਣਾ ਆ ਕੇ ਉਰੇ ਦੇਖ ਲਿਓ ਤਸੱਲੀ ਕਰਕੇ ਬਾਈ, ਚਲਾ ਕੇ। ਠੀਕ ਹੈ ਜੀ। ਤੇ ਜੇ ਕਿਸੇ ਮੇਰੇ ਵੀਰ ਨੇ ਵਿੱਚ ਵੀ ਵਾਧਾ ਘਾਟਾ ਕਰਨਾ ਹੋਇਆ ਤਾਂ ਉਹ ਵੀ ਕਰ ਲਾਂਗੇ ਆਪਾਂ ਜੀ। ਤੇ ਇਹ ਤੋਂ ਇਲਾਵਾ ਆਪਣੇ ਕੋਲ ਹੋਰ ਵੀ ਟਰੈਕਟਰ ਖੜਾ ਬਾਈ, ਸਵਰਾਜ ਖੜਾ ਏ ਇੱਕੀ ਮਾਡਲ ਸਟੈਂਡਰਡ ਖੜਾ ਜੀ। ਠੀਕ ਹੈ ਜੀ। ਆਪਾਂ ਤੁਹਾਨੂੰ ਇੱਕ ਵਾਰ ਸਵਰਾਜ ਵੀ ਦਿਖਾ ਦਿੰਦੇ ਹਾਂ ਜੀ। ਆਹ ਖੜਾ ਬਾਈ ਸਵਰਾਜ ਦੋ ਹਜ਼ਾਰ ਇੱਕੀ ਮਾਡਲ, ਇਹ ਆਪਾਂ ਵੀਡੀਓ ਪਾਈ ਸੀ ਪਰਸੋਂ। ਬਿਲਕੁਲ ਨਵਾਂ ਟਰੈਕਟਰ ਆ ਬਾਈ, ਸ਼ੋਰੂਮ ਕੰਡੀਸ਼ਨ ਦਾ। ਲੋ ਜੀ, ਟਾਇਰ ਬਾਈ ਨਾਲ ਦੀ ਅੱਸੀ ਪੈਸੇ ਟਾਇਰ ਨੇ ਟਰੈਕਟਰ ਦੇ। ਆ ਲੋ ਜੀ, ਅੱਸੀ ਪੈਸੇ ਟਾਇਰ ਨਾਲ ਦੇ ਨੇ ਚਾਰੇ, ਮੁਰਲੇ ਵੀ ਪਿਛਲੇ ਵੀ। ਠੀਕ ਹੈ ਜੀ। ਲੋ ਜੀ, ਪੂਰੇ ਬਾਈ ਵਧੀਆ ਐਨ, ਸਵਾ ਕੁਇੰਟਲ ਦਾ ਬੰਪਰ ਵੀ ਲੱਗਿਆ ਹੋਇਆ ਇਹਨੂੰ ਫਰੰਟ ਤੇ। ਪੀ ਵੀ ਚੌਹੱਤਰ ਸਾਡਾ ਲੋਕਲ ਨੰਬਰ ਹੈ ਜੀ। ਇਹਦੀ ਫੁੱਲ ਗਾਰੰਟੀ ਆ ਟਰੈਕਟਰ ਦੀ, ਕੋਈ ਵੀ ਕਮੀ ਪੇਸ਼ੀ ਹੋਈ ਟਰੈਕਟਰ ਦੀ ਬਾਈ ਫੁੱਲ ਜ਼ਿੰਮੇਵਾਰੀ ਇਹਦੀ, ਐਨ ਓਕੇ। ਠੀਕ ਹੈ ਜੀ। ਸਟਾਰਟ ਕਰਕੇ ਤੁਹਾਨੂੰ ਭਾਈ ਵੀ ਦਿਖਾ ਦਿੰਦੇ ਹਾਂ। ਲੋ ਜੀ ਬਾਈ, ਟਰੈਕਟਰ ਦੀ ਆਵਾਜ਼ ਕਰੋ ਚੈੱਕ, ਪੂਰਾ ਵਧੀਆ ਐਨ ਓਕੇ ਟਰੈਕਟਰ ਹੈ। ਜਿਹਨੇ ਵੀ ਮੇਰੇ ਵੀਰ ਨੇ ਲੈਣਾ ਹੋਇਆ ਆ ਜਾਓ, ਟਰੈਕਟਰ ਦੇਖ ਕੇ ਸੌਦਾ ਕਰ ਲਿਓ ਬਾਈ ਟਰੈਕਟਰ ਦਾ। ਠੀਕ ਹੈ ਜੀ। ਤੇ ਇਹ ਵੀ ਬਾਈ ਟਰੈਕਟਰ ਚੱਲਿਆ ਵਾ ਗਿਆਰਾਂ ਸੌ ਘੰਟੇ ਦੇ ਕਰੀਬ, ਗਿਆਰਾਂ ਸੌ ਕੁਛ ਘੰਟਾ ਟਰੈਕਟਰ ਚੱਲਿਆ ਬਾਈ, ਫਾਈਵ ਸਟਾਰ ਹੈ ਜੀ। ਤੇ ਰਿਮਾਂ ਰੁਮਾਂ ਦਾ ਪੂਰਾ ਵਧੀਆ ਐਨ, ਕੋਈ ਕਿਸੇ ਪਾਸੇ ਦੇ ਰੰਗ ਪੇਂਟ ਨਹੀਂ ਮਾੜਾ ਜਿਹਾ ਖਰਾਬ ਹੋਇਆ ਵਾ। ਪਿੱਛੇ ਤੋਂ ਵੀ ਚੈੱਕ ਕਰ ਲਓ ਜੀ। ਲਓ ਜੀ, ਫੁੱਲ ਸ਼ੋਰੂਮ ਕੰਡੀਸ਼ਨ ਟਰੈਕਟਰ। ਲਓ ਜੀ। ਤੇ ਬਾਕੀ ਬਾਈ ਇਹਦਾ ਰੇਟ ਵੀ ਦੱਸ ਦਿੰਦੇ ਆਪਾਂ। ਇਹਦਾ ਰੇਟ ਹੈਗਾ ਜੀ ਛੇ ਲੱਖ ਸੱਠ ਹਜ਼ਾਰ ਰੁਪਈਆ। ਰੇਟ ਕੋਈ ਫਿਕਸ ਨਹੀਂ ਹੈਗਾ ਬਾਈ, ਜਿਹੜਾ ਵੀ ਮੇਰਾ ਵੀਰ ਆਊਗਾ ਉਹਨੂੰ ਮੌਕੇ ਤੇ ਆਪਾਂ ਵਧੀਆ ਜਾਇਜ਼ ਰੇਟ ਤੇ ਟਰੈਕਟਰ ਦਵਾਂਗੇ। ਠੀਕ ਹੈ ਜੀ। ਜੇ ਕਿਸੇ ਮੇਰੇ ਵੀਰ ਨੇ ਕੋਈ ਵਿੱਚ ਵੀ ਟਰੈਕਟਰ ਕਟਾਉਣਾ ਹੋਇਆ ਤਾਂ ਉਹ ਵੀ ਕੱਟ ਲਾਂਗੇ ਵੀਰੇ। ਠੀਕ ਹੈ ਜੀ। ਟਰੈਕਟਰ ਆ ਕੇ ਦੇਖ ਲਿਓ ਚਲਾ ਕੇ ਤਸੱਲੀ ਕਰਕੇ। ਤੇ ਜਿਹੜਾ ਆਹ ਟਰੈਕਟਰ ਆ ਬਾਈ ਜੀ, ਇਹਦਾ ਮੁੱਲ ਕਰਦੇ ਆਪਾਂ ਜੀ ਅੱਠ ਲੱਖ ਤੀਹ ਹਜ਼ਾਰ ਰੁਪਈਆ। ਠੀਕ ਹੈ ਜੀ, ਅੱਠ ਲੱਖ ਤੀਹ ਹਜ਼ਾਰ ਰੁਪਈਆ, ਡੀ ਸੱਠ ਇੱਕੀ ਮਾਡਲ। ਠੀਕ ਹੈ ਜੀ। ਤੇ ਇਹ ਵੀ ਇਹਦੀ ਵੀ ਟਰੈਕਟਰ ਦੀ ਫੁੱਲ ਗਾਰੰਟੀ ਹੈ। ਬਾਕੀ ਫਿਰ ਜਦੋਂ ਵੀਰੇ ਆ ਜਾ, ਵੀਡੀਓ ਨੂੰ ਕਰਦੀ ਆਪਾਂ ਦੀ ਐਂਡ। ਬਾਕੀ ਇਹ ਤੋਂ ਇਲਾਵਾ ਜੇ ਕਿਸੇ ਵੀ ਹੋਰ ਮੇਰੇ ਵੀਰ ਨੇ ਬਾਈ ਟਰੈਕਟਰ ਸੇਲ ਕਰਨਾ ਹੁੰਦਾ ਤਾਂ ਉਹ ਵੀ ਆਪਾਂ ਨੂੰ ਜ਼ਰੂਰ ਦੱਸਿਆ ਕਰੋ ਬਾਈ। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਹੋਵੇ, ਵਧੀਆ ਹੋਵੇ, ਕਾਗਜ਼ ਪੱਤਰਾਂ ਦਾ ਓਕੇ ਹੋਵੇ ਜੀ। ਠੀਕ ਹੈ। ਤੇ ਬਾਕੀ ਆਪਣੇ ਕੋਲ ਸਟੈਂਡਰਡ ਖੜਾ ਜੀ ਚਾਰ ਸੌ ਪੰਜਾਹ, ਸਟੈਂਡਰਡ ਚਾਰ ਸੌ ਪੰਜਾਹ। ਟਾਇਰ ਬਾਈ ਨਾਲ ਦੇ ਹੀ ਆ ਚਾਰੇ, ਪਿਛਲੇ ਟਾਇਰ ਅੱਧੇ ਆ, ਮੁਰਲੇ ਟਾਇਰ ਵੀ ਅੱਧੇ ਕਾ ਜੀ। ਠੀਕ ਹੈ ਜੀ। ਵਧੀਆ ਟਰੈਕਟਰ ਆ, ਫੁੱਲ ਓਕੇ ਐਨ।
ਲਓ ਜੀ, ਮਾਡਲ ਹੈਗਾ ਦੋ ਹਜ਼ਾਰ ਤੇਰਾਂ, ਠੀਕ ਹੈ ਜੀ। ਜੇ ਕਿ ਕੋਈ ਵੀ ਸਟੈਂਡਰਡ ਲੈਣਾ ਚਾਹੁੰਦਾ ਤਾਂ ਸਟੈਂਡਰਡ ਵੀ ਲੈ ਸਕਦਾ, ਵਧੀਆ ਟਰੈਕਟਰ, ਰੇਟ ਜਾਇਜ਼ ਆ। ਇਹਦਾ ਰੇਟ ਹੈਗਾ ਦੋ ਲੱਖ ਨੱਬੇ ਹਜ਼ਾਰ ਰੁਪਏ। ਜਿਹੜਾ ਆ ਤਾਂ ਬਾਈ ਟਰੈਕਟਰ ਅੱਜ ਆਪਣਾ ਵਿਕ ਲਿਆ, ਫਾਰਮ ਟਰੈਕ ਪੰਤਾਲੀ, ਠੀਕ ਹੈ ਜੀ। ਟਾਇਰ ਇਹਦੇ ਵਧੀਆ ਸੀ, ਨਵੇਂ ਐਨ। ਇਹ ਅੱਜ ਦੇ ਦਿੱਤਾ ਬਾਈ ਆਪਾਂ ਨੇ, ਵਧੀਆ ਦਾ ਬਹੁਤ ਜਾਇਜ਼ ਰੇਟ 'ਚ ਟਰੈਕਟਰ ਦਿੱਤਾ ਬੰਦੇ ਨੇ। ਕੱਲ੍ਹ ਨੂੰ ਟਰੈਕਟਰ ਲੈ ਜਾਣਾ ਆਪਾਂ, ਇਹਦੀ ਵੀਡੀਓ ਵੀ ਪਾਵਾਂਗੇ ਬਣਾ ਕੇ ਆਪਣੇ ਚੈਨਲ 'ਤੇ, ਠੀਕ ਹੈ ਜੀ। ਬਾਕੀ ਤੁਹਾਨੂੰ ਨਵੇਂ ਦਾ ਬਾਈ ਪਤਾ ਹੀ ਆ, ਨਵੇਂ ਟਰੈਕਟਰ ਇੰਡੋ ਫਾਰਮ ਨੇ। ਇਹ ਵੀ ਟਰੈਕਟਰ ਵਧੀਆ ਘੈਂਟ ਆ ਪੂਰੇ ਐਨ, ਜਾਇਜ਼ ਰੇਟ ਆ, ਕੰਮ ਵੀ ਵਧੀਆ ਕਰਦੇ ਆ। ਜੇ ਕਿਸੇ ਨੇ ਇੰਡੋ ਫਾਰਮ ਲੈਣਾ ਬਾਈ ਤਾਂ ਇੰਡੋ ਫਾਰਮ ਲੈ ਲਿਓ। ਸਾਰੇ ਟਰੈਕਟਰ ਖੜੇ ਆਪਣੇ ਕੋਲ A to Z। ਤੇ ਅੱਜ ਦੀ ਵੀਡੀਓ ਚ ਇੰਨਾ ਹੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।